Waheguru ji ਕਾ ਖਾਲਸਾ, Waheguru ji ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਇਹ ਨਾ ਦੂਏ ਦਿਨ ਦੀ ਵੀਡੀਓ ਹੈ। ਇਹ ਸਵੇਰੇ ਟਾਈਮ ਲੱਗੇ ਮੈਂ ਇੱਧਰ ਕਮਰੇ ਦੇ ਵਿੱਚ ਵੀ ਕਰਨ ਵਾਲਪੇਪਰ ਲਾਉਣ। ਉਹ ਦੋ ਕਮਰਿਆਂ 'ਚ ਲਵਾ ਲਿਆ ਸੀ, ਫਿਰ ਬੱਚੇ ਕਹਿੰਦੇ ਹੁੰਦੇ ਸਾਡੇ ਵੀ ਕਮਰੇ 'ਚ ਲਵਾਓ ਵਾਲਪੇਪਰ, ਫਿਰ ਇੱਧਰ ਵੀ ਲਵਾਉਣ ਲੱਗੇ, ਚੱਲ ਵੀ ਇੱਧਰ ਵੀ ਚੱਲ ਸਾਫ਼ ਜਾ ਜੂਗਾ। ਵੈਸੇ ਇਹ ਕਮਰਾ ਤਾਂ ਸਾਫ਼ ਪਿਆ ਤੀ, ਥੋੜ੍ਹੇ ਹੀ ਖਰਾਬ ਜਿਹਾ ਹੋਇਆ ਤੇ ਉਹ ਦਰਵਾਜ਼ਾ ਸੀ ਨਾ ਇੱਧਰ ਨੂੰ ਕੱਢਿਆ ਵਾ ਪਸ਼ੂਆਂ ਕੰਨੀ, ਤਾਂ ਕਰਕੇ ਉਹ ਬੰਦ ਕਰਤਾ ਸੀ, ਉਹਦੇ ਕਰਕੇ ਵੱਧ ਲਵਾਇਆ। ਫਿਰ ਆਪਣਾ ਦੂਏ ਦਿਨ ਦਾ ਖਲਾਰਾ ਬਹੁਤ ਜ਼ਿਆਦਾ ਪਿਆ ਸੀ ਹੋਇਆ ਵਾ। ਇਹ ਨਾ ਮੈਂ ਨਾ ਹਾਂ, ਅੱਜ ਨਾ ਆਹ ਕਰ ਰਹੀ ਸੀ, ਰਸੋਈ ਸਾਫ਼ ਕਰ ਰਹੇ ਸੀ ਅਸੀਂ। ਕੁਛ ਮੈਨੂੰ ਐਂ ਹੋ ਗਿਆ ਵੀ ਚੱਲ ਬੱਚੇ ਨੇ ਹੁਣ ਘਰਾਂ ਵੀ ਹੋਰ ਸਾਰੇ ਕਮਰੇ ਕੁਮਰੇ ਚੱਲ ਸਾਫ਼ ਸਫਾਈਆ ਹੋ ਗਏ, ਵੀ ਚੱਲ ਇੱਥੇ ਵੀ ਆਹ ਵੀ ਸਾਫ਼ ਕਰ ਲਈਏ। ਆਹ ਅਸੀਂ ਰਸੋਈ 'ਚੋਂ ਲੱਗੇ ਵੀ ਤੀ ਸਮਾਨ ਜਿਹਾ ਕੱਢ ਕੇ ਸਾਫ਼ ਜਿਹਾ ਕਰਨ। ਮੈਂ ਕਿਹਾ ਚੱਲ ਇਹ ਸਾਫ਼ ਕਰ ਦਾਣੇ ਅਸੀਂ। ਬੱਚੇ ਨਾਲ ਲੱਗੇ ਵੀ ਸੀ ਮੇਰੇ ਨਾਲ ਦੋਹੇ ਜਾਣੇ, ਕਹਿੰਦੇ ਹੁੰਦੇ ਮੰਮਾ ਅਸੀਂ ਨਾ ਤੇਰੇ ਨਾਲ ਸਫਾਈ ਕਰਾ ਦਾਣੇ ਆ ਚੱਲ ਰਸੋਈ 'ਚ ਵੀ। ਰਸੋਈ 'ਚ ਲੱਗੇ ਵੀ ਸੀ ਸਾਫ਼ ਸਫਾਈਆ ਕਰਨ। ਆ ਭਾਂਡੇ ਚੰਗੀ ਤਰ੍ਹਾਂ ਸਾਫ਼ ਕਰੇ ਸੀ, ਕਰਕੇ ਰੱਖੇ ਵੀ ਸੀ, ਇਹ ਡੱਬੇ 'ਚ ਹੀ ਸਾਫ਼ ਕਰਕੇ ਰੱਖੇ ਵੀ ਸੀ। ਦੁਬਾਰਾ ਤੋਂ ਫੇਰ ਮੈਂ ਕਹਿੰਦੀ ਮੰਮੀ ਚੱਲ ਇਹਨਾਂ ਨੂੰ ਸਾਫ਼ ਕਰਕੇ ਰੱਖ ਦੇਣੇ ਆ। ਫੇਰ ਲੱਗੀ ਵੀ ਤੇ ਇੱਥੇ ਸਾਫ਼ ਕਰਨ ਇਹ ਭਾਂਡੇ। ਮਹਿਕਪ੍ਰੀਤ ਕਹਿੰਦੀ ਹੁੰਦੀ ਜਿਹੜੀਆਂ ਜਿਹੜੀਆਂ ਬੋਤਲਾਂ ਨੇ ਨਾ ਚੱਲ ਇਹਨਾਂ ਨੂੰ ਭਰ ਕੇ ਆਪਾਂ ਰੱਖ ਦੇਣੇ, ਕਹਿੰਦੀ ਹੁੰਦੀ ਫਰਿੱਜ 'ਚ ਲਾ ਦੇਣੇ ਆ। ਇਹਨਾਂ ਦੇ ਢੱਕਣ ਪਏ ਸੀ, ਕਹਿੰਦੀ ਆਪਾਂ ਇਹਨਾਂ ਨੂੰ ਧੋ ਸਮਾਰ ਕੇ ਨਾ ਇਹਨਾਂ ਨੂੰ ਫਰਿੱਜ 'ਚ ਲਾ ਦੇਣੇ ਚੱਲ ਬੋਤਲਾਂ ਨੂੰ। ਐਤਕੀ ਪਾਣੀ ਪੂਣੀ ਤਾਂ ਇਸਨੇ ਫਰਿੱਜ 'ਚ ਨਹੀਂ ਰੱਖਿਆ ਹੈਗਾ। ਚੱਲ ਕਹਿੰਦੀ ਮੰਮੀ ਥੋੜ੍ਹਾ ਜਿਹਾ ਰੱਖ ਦਿੰਦੇ ਵੀ ਕਈ ਵਾਰੀ ਲੋੜ ਪੈ ਜਾਂਦੀ ਆ, ਵੀ ਚੱਲ ਪੀਤਾ ਪੂਤਾ ਜਾਂਦਾ। ਚੱਲ ਹੁਣ ਤਾਂ ਕਿਹਨੇ ਪੀਣਾ ਬਰਸਾਤ ਕਰਕੇ ਪਾਣੀ ਠੰਡਾ। ਮੈਂ ਕਿਹਾ ਰੱਖਣੀਆਂ ਰੱਖ ਦੋ, ਨਹੀਂ ਨਾ ਸਹੀ। ਤਾਂ ਆਪਾਂ ਇੱਥੇ ਸਾਫ਼ ਕਰਨ ਲੱਗੇ ਪਏ ਸੀ ਆਹ ਕੌਲੀਆਂ ਕੁਲੀਆਂ ਜੀਆਂ ਲੱਗੀ ਤੀ। ਮਹਿਕਪ੍ਰੀਤ ਕਹਿੰਦੀ ਮੰਮੀ ਮੈਂ ਸਾਫ਼ ਕਰ ਦੇਣਾ, ਸਾਫ਼ ਹੋਈ ਨਹੀਂ ਤੇ ਇਹਨਾਂ ਚੱਲ ਫੇਰ ਲੱਗ ਗਈ ਸਾਫ਼ ਕਰਨ। ਮੈਂ ਚੱਲ ਸਾਫ਼ ਕਰ ਦੇ।
ਆਹ ਆਪਾਂ ਡੱਬੇ ਰੱਖਣ ਲੱਗੇ ਵੇ ਇਹਦੇ ਵਿੱਚ। ਡਿਨਰ ਸੈੱਟ ਇਹ ਸਾਫ਼ ਕਰਤਾ ਆਪਾਂ ਨੇ। ਆਹ ਕੌਲੀਆਂ ਗਲਾਸ ਉਦਣ ਕੱਢੇ ਸੀ ਇਹ ਆਪਾਂ ਨੇ, ਜਿੱਦਣ ਆਪਣੇ ਅਚਾਰ ਪਾਉਂਦੇ ਵੀ, ਫਿਰ ਇਹਦੇ ਵਿੱਚ ਲਿਫਾਫੇ 'ਚ ਫਿਰ ਪਾ ਕੇ ਧਰਤੇ ਸੁਕਾ ਕੇ ਇਹ ਵੀ ਫਿਰ ਵਰਤੇ ਜਾਣਗੇ। ਫਿਰ ਸਾਰੇ ਇੱਥੇ ਰੁਲਦੇ ਫਿਰੀ ਜਾਂਦੇ ਨੇ, ਪੇਟੀ 'ਚ ਕੱਢੇ ਸੀ ਆਪਾਂ ਨੇ ਆਪਣੀ ਚੋਂ। ਲਿਆ ਮੈਂ ਕਿਹਾ ਪ੍ਰੀਤਾ ਦਾਲ ਵਾਲਾ ਫੜਾ ਦੇ ਨਾਲੇ ਤਾਂ ਪੁੱਤ। ਇਹ ਹੈਗੇ ਨੇ ਲਿਫਾਫੇ ਨਾ ਬਚਦੇ ਨੇ।
ਖਾਲੀ ਨੇ।
ਖਾਲੀ। ਹੁਣ ਬਰਸਾਤ ਕਰਕੇ ਨਾ ਆਪਣੀ ਨਾ ਇਹ ਮੂੰਗੀ ਸੀ ਪਰ ਵਾਲੀ, ਦਿਖਾਈ ਮੈਂ ਇੱਕ ਗਰਾਊਂਡ ਕਰੀ। ਆ ਨਾ ਪਰ ਵਾਲੀ ਮੂੰਗੀ ਸੀ, ਆਹ ਹਜੇ ਉਰੇ ਸਫਾਈ ਕਰਨੀ ਹੈ। ਮੈਂ ਕਿਹਾ ਵੀ ਚਲੋ ਉਰੇ ਡੱਬੇ ਨੇ ਜਿਹੜੇ ਸਾਫ਼ ਜਿਹੇ ਕਰਕੇ ਲਾ ਲਈਏ। ਇਹ ਨਾ ਪਰ ਵਾਲੀ ਆਪਣੀ ਮੂੰਗੀ ਸੀ, ਇਹ ਆਪਾਂ ਨੇ ਆਹ ਉਹ ਜਿਹੀ ਪਈ ਆ ਬਹੁਤ ਵਧੀਆ। ਆਪਾਂ ਇਹਦੇ ਵਿੱਚ ਨਾ ਵੀ ਗੋਲੀ ਸਿੱਟੀ ਵੀ ਇਹਦੇ ਵਿੱਚ ਵੀ ਢੋਰਾ ਨਹੀਂ ਲੱਗੂਗਾ। ਦਵਾਈ ਪਾਈ ਵੀ ਇਹਦੇ ਵਿੱਚ, ਦਾਲ ਵਾਲੀ ਦਵਾਈ ਹੈ। ਆਹ ਆਹ ਪੱਟੀਆਂ ਪਾਈਆਂ ਮੈंने ਵੀ ਆਪਾਂ ਵਧੀਆ ਰਹੂਗਾ ਇਹ, ਢੋਰਾ ਨਹੀਂ ਲੱਗੂਗਾ। ਇਹ ਬਰਸਾਤ ਕਰਕੇ ਐਂ ਹੁੰਦਾ ਹੁੰਦਾ ਵੀ ਦਾਲ ਖਰਾਬ ਨਾ ਹੋ। ਪਰਦੀ ਆ ਮੂੰਗੀ, ਦੇਖ ਲਓ ਪਰਦੀ ਕਿੰਨੀ ਸੋਹਣੀ ਪਈ ਆ, ਪਰ ਬੀਜੀ ਸੀ ਇਹ, ਬਹੁਤ ਵਧੀਆ ਪਈ ਆ ਮੂੰਗੀ। ਇੱਕ ਦੋ ਪੀਪੇ ਹੋ ਗਏ ਸੀ, ਆ ਇੱਕ ਪੀਪਾ ਰਹਿ ਗਿਆ।
ਮੰਮਾ, ਉਹ ਝੋਲਾ ਉਹ ਉਹ ਖਾਲੀ ਆ।
ਹੈਂ? ਕਿਹੜਾ?
ਉਹ ਪਿਆ।
ਉਹਦੇ ਵਿੱਚੇ ਪਾਉਣੀ ਆ। ਇਹ ਆਪਾਂ ਰੱਖ ਲੈਣੇ ਆ ਇਹਦੇ ਵਿੱਚ। ਲਿਓ, ਫੜਾ ਦੋ ਸਮਾਨ ਜਿਹੜਾ ਫੜਾਉਣੇ ਵਾਲਾ। ਇੱਕ ਆਹ ਡੱਬਾ, ਇਹਦਾ ਢੱਕਣ। ਇਹ ਆਪਾਂ ਬਰਸਾਤ ਕਰਕੇ ਹੁਣ ਚੱਲ ਵੀ ਸਾਰੇ ਘਰ ਦੀ ਸਫਾਈ ਕਰ ਲਈ ਆਪਾਂ ਨੇ, ਕਈ ਦਿਨ ਹੋ ਗਏ ਲੱਗਿਆ ਨੂੰ। ਨਾਲੇ ਤਾਂ ਆਹ ਗੱਤਾ ਇਹ ਅੰਦਰ ਰੱਖ ਲੈਣਾ। ਆਹ ਬੰਨਿਆ ਵੀ ਨਹੀਂ ਹੈਗਾ, ਮੈਂ ਇਹਦੇ ਨਾਲ ਬੰਨ ਕੇ ਰੱਖ ਦਾਂ। ਇਹਨਾਂ 'ਚ ਨਾ ਇੱਕ ਲਿਫਾਫਿਆਂ 'ਚ ਢੋਰਾ ਨਹੀਂ ਲੱਗਦਾ ਹੈਗਾ ਜਮੀ, ਤਾਂ ਕਰਕੇ ਇਹਦੇ ਲਿਫਾਫਿਆਂ 'ਚ ਪਾ ਕੇ ਰੱਖ ਮੈਂ ਲੱਭਣੇ ਸੁਖਾਲੇ ਨੇ। ਅੱਛਾ, ਜੀਰਾ, ਜੀਰਾ ਇਹਦੇ ਵਿੱਚ ਹੀ ਪਿਆ ਹੈ ਨਾ, ਲੱਭਦੇ ਫਿਰੀ ਜਾਈਏ ਫਿਰ। ਇਹ 'ਚ ਕੀ ਹੈ? ਅੱਛਾ, ਜਵਾਨ ਆ, ਇਹ 'ਚ ਜਵਾਨ, ਇਹ 'ਚ ਚੌਲ ਨੇ। ਇਹਨਾਂ ਨੂੰ ਬਾਹਰ ਕੱਢ ਲੈਣਾ, ਬਾਹਰ ਰਸੋਈ 'ਚ ਰੱਖ ਲੈਣੇ, ਬਣਾਉਣਗੇ ਰਾਤ ਨੂੰ। ਇਹਦਾ ਢੱਕਣ ਕਿੱਥੇ ਇਹਨਾਂ ਦਾ? ਬਸ ਸਾਰੀਆਂ ਦਾਲਾਂ ਆ ਗਈਆਂ ਇਹ 'ਚ ਨਾ।
ਆ ਵੀ ਰੱਖ ਦੇ ਵਿੱਚ।
ਕਿਹੜਾ?
ਆਹਾਂ।
ਇਹ ਤਾਂ ਉਹ ਨੇ ਚੌਲ ਨੇ ਪੁੱਤ। ਇਹ ਮੈਂ ਬਾਹਰ ਲੈ ਕੇ ਜਾਊਂਗੀ।
ਹਾਂਜੀ, ਆਪਾਂ ਨੇ ਨਾ ਡੱਬੇ ਡੁੱਬੇ ਰੱਖਤੇ ਸੀ, ਸਾਰੀ ਸਫਾਈ ਕਰਤੀ ਤੀ ਆਪਾਂ ਨੇ ਰਸੋਈ 'ਚ ਚੰਗੀ ਤਰ੍ਹਾਂ ਐਨ। ਚਲ ਸਫਾਈ ਸਫੂਈ ਕਰਕੇ ਚੱਲ ਨਾਲ ਲੱਗ ਗਏ ਸੀ ਬੱਚੇ ਆਪਣੇ ਨਾਲ। ਆਪਾਂ ਨੇ ਅੱਜ ਐਨ ਚੰਗੀ ਤਰ੍ਹਾਂ ਸਫਾਈ ਕਰਤੀ। ਆਪਾਂ ਨੇ ਆਹ ਢੋਲੀ ਵੀ ਆਟੇ ਵਾਲੀ ਬਾਹਰ ਕੱਢਤੀ ਸੀ। ਮੈਂ ਕਿਹਾ ਵੀ ਚੱਲ ਇੱਥੋਂ ਵੀ ਨੀਚੇ ਤੋਂ ਵੀ ਇਹਦੇ ਸਮਾਰ ਕੇ ਸਫਾਈ ਹੋ ਜੂਗੀ। ਆਪਾਂ ਚੰਗੀ ਤਰ੍ਹਾਂ ਉੱਥੇ ਸਫਾਈ ਕਰਤੀ ਵੀ ਚੱਲ ਇੱਧਰੋਂ ਵੀ ਆ ਜਿਹੜੇ ਸਿੰਕ ਵਾਲੇ ਕੱਪ ਬੋਰਡ ਨੇ, ਇਹ ਵੀ ਆਪਾਂ ਸਾਰੇ ਖਾਲੀ ਕਰਤੇ ਵੀ ਬਰਸਾਤ ਆ, ਬਰਸਾਤ ਕਰਕੇ ਵੀ ਕੋਈ ਕੀੜਾ ਮਕੌੜਾ ਨਾ ਇਹਦੇ ਵਿੱਚ ਹੋ ਜਾਵੇ, ਤਾਂ ਕਰਕੇ ਆਪਾਂ ਨੇ ਇਹਦੇ ਵਿੱਚੋਂ ਜਿਹੜਾ ਕੋਈ ਭਾਂਡਾ ਪਿਆ ਸੀ ਉਹ ਆਪਾਂ ਨੇ ਬਾਹਰ ਕੱਢਤਾ। ਬਾਹਰ ਕੱਢ ਕੇ ਆਪਾਂ ਬਾਹਰਲੀ ਰਸੋਈ 'ਚ ਰੱਖਿਆ ਏ ਉਹਨਾਂ ਨੂੰ, ਉੱਥੇ ਕੰਸ 'ਤੇ ਰੱਖਿਆ ਟਿਕਾ ਕੇ। ਆਪਾਂ ਸਫਾਈ ਕਰਦਿਆਂ ਨੂੰ ਕਈ ਦਿਨ ਹੋ ਗਏ ਆਪਾਂ ਨੂੰ। ਮੈਟ ਮੂਟ ਮੈਂ ਧੋ ਕੇ ਨਾ ਸੁੱਕਣੇ ਪਾਏ ਵੇ ਸੀ ਕੰਧ 'ਤੇ। ਅੱਜ ਆਪਾਂ ਨੇ ਕੱਪੜੇ ਵੀ ਬਹੁਤ ਜ਼ਿਆਦਾ ਧੋਤੇ ਸੀ। ਪਰਦੇ ਹਜੇ ਉੱਪਰ ਪਏ ਤੀ, ਮੀਂਹ ਆ ਗਿਆ ਸੀ। ਲੌਬੀ ਦੇ ਪਰਦੇ ਪਏ ਸੀ ਔਰ ਕਮਰੇ ਦੇ ਪਰਦੇ ਪਏ ਸੀ, ਉਹ ਆਪਾਂ ਨੇ ਕੱਢ ਕੇ ਉਹ ਵੀ ਅੱਜ ਧੋਤੇ ਸੀ, ਮਸ਼ੀਨ 'ਚ ਪਾਏ ਵੇ ਸੀ। ਮੈਟ ਮੂਟ ਜਿਹਾ ਸਾਰੇ ਧੋਤੇ ਨੇ, ਕਿਉਂ ਪੈਰ ਪੂਰ ਸਾਫ਼ ਕਰਦੇ ਆ, ਤਾਂ ਕਰਕੇ ਆਪਾਂ ਨੇ ਧੋ ਕੇ ਸੁੱਕਣੇ ਪਾ ਤੇ। ਮੈਂ ਕਿਹਾ ਚੱਲ ਬਰਸਾਤ 'ਚ ਤਾਂ ਇਹੀ ਕੁਛ ਹੁੰਦਾ ਵੀ ਸਫਾਈ ਵੀ ਬਰਸਾਤ 'ਚ ਵੀ ਕਰਨੀ ਚਾਹੀਦੀ ਹੈ ਨਾ, ਕਿ ਮੈਂ ਵੀ ਬਰਸਾਤ 'ਚ ਸਫਾਈ ਕਰਦੀ ਹੁੰਦੀ ਹਾਂ, ਫੇਰ ਵੀ ਚਲੋ ਖੱਲਾਂ ਖੂੰਜਿਆਂ 'ਚ ਨਾ ਐਂ ਹੁੰਦਾ ਵੀ ਜੀ ਜੂ ਜੇ ਹੋ ਜਾਂਦੇ ਨੇ, ਉਹ ਚੱਲ ਨਾਲ ਸਾਫ਼ ਹੋ ਜਾਂਦੇ ਨੇ।
ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਧੰਨਵਾਦ ਜੀ।